ਮੇਰਾ ਨਾਮ ਤੇਲੂ ਰਾਮ son of ਸ਼ੰਕਰਦਾਸ ਰਾਮਪੁਰ ਬਿਲੜੋ ਅੱਜ ਸਵੇਰੇ ਅਸੀਂ 5:30 ਵਜੇ ਆਪਣੀ ਹਵੇਲੀ ਗਏ ਪਸ਼ੂਆਂ ਦਾ ਕੰਮ ਕਰਨ ਵਾਸਤੇ ਤੇ 6:30 ਵਜੇ ਸਾਨੂੰ ਪਤਾ ਲੱਗਿਆ ਕਿ ਸਾਡੇ ਘਰ ਅੱਗ ਲੱਗੇ ਜਦੋਂ ਅਸੀਂ ਆਏ ਤਾਂ ਅਸੀਂ ਇਸ ਜਗ੍ਹਾ ਦੇਖਿਆ ਇੱਥੇ ਅੱਗ ਲੱਗੀ ਹੋਈ ਸੀ ਤੇ ਸਾਰੇ ਆਂਡੀ ਗੋੜੀ ਨੇ ਦੌੜ ਪੱਜ ਕਰਕੇ ਅੱਗ ਨੂੰ ਬੁਝਾਇਆ ਫਿਰ ਅਸੀਂ ਜਦੋਂ ਸਮਾਨ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਕਪੜੇ ਤਾਂ ਅੱਦੇ ਸੜੇ ਹੋਏ ਸੀਗੇ ਇਹਦੇ ਵਿੱਚ ਮੇਰੀ ਬੇਟੀ ਦਾ ਮੰਗਲ ਸੂਤਰ ਦੋ ਉਹਦੀਆਂ ਅੰਗੂਠੀਆਂ ਇੱਕ ਮੇਰੀ ਘਰ ਵਾਲੀ ਦੀ ਵਾਲੀਆਂ ਉਹ 3000 ਰੁਪਏ ਇਹ ਜਿਹੜਾ 골ਡ ਦਾ ਸਮਾਨ ਸੀਗਾ ਉਹ ਵੀ ਇਹਦੇ ਵਿੱਚ ਹੀ ਸੀਗਾ ਇਹਦੇ ਵਿੱਚ ਹੀ ਇੱਕ ਚੈਨੀ ਮੇਰੇ ਬੇਟੇ ਦੀ ਔਰ 100 200 ਰੁਪਏ ਖੁੱਲਾ ਪਿਆ ਸੀ ਇੱਕ ਨਕਲੀ ਆਰਟੀਫੀਸ਼ੀਅਲ ਜਿਹੜੇ ਗਜਰੇ ਹੁੰਦੇ ਉਹ ਪਏ ਸੀ ਉਹ ਦੋ ਪਏ ਸੀਗੇ ਔਰ ਉਹ ਜਿਹੜਾ 골ਡ ਦਾ ਸਮਾਨ ਸੀਗਾ ਉਹ ਕੋਈ ਵੀ ਸਮਾਨ ਨਹੀਂ ਸੀਗਾ ਤੇ ਸਾਨੂੰ ਤਾਂ ਇਦਾਂ ਲੱਗਦਾ ਹੈ ਜਿੱਥੇ ਤੱਕ ਸਾਡੀ ਸੋਚ ਹੈ ਸਮਝ ਹੈ ਕਿ ਬੰਦੇ ਨੇ ਇਥੇ ਚੋਰੀ ਕੀਤੀ ਤੇ ਬਾਅਦ ਵਿੱਚ ਇਥੇ ਅੱਗ ਲਗਾਤੀ ਕਿ ਮੇਰੇ ਜਿਹੜੇ ਚੋਰੀ ਦੇ ਸੂਤ ਉਹੀ ਖਤਮ ਹੋ ਜਾਣ। ਹੋਰ ਕੋਈ ਚਾਂਸ ਹੈ ਨਹੀਂ ਇਸ ਤਰ੍ਹਾਂ ਦਾ। ਲਗਭਗ ਸਾਢੇ 3 ਲੱਖ ਰੁਪਏ ਦਾ ਨੁਕਸਾਨ ਆਇਆ। ਕੀ ਮੰਗ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਤੋਂ? ਪ੍ਰਸ਼ਾਸਨ ਤੋਂ ਤਾਂ ਮੰਗ ਕੀਤੀ ਇਹ ਹੀ ਜਾ ਰਹੀ ਹੈ ਕਿ ਇਹ ਜਿਹੜੇ ਇਦਾਂ ਦੇ ਅੰਸਰ ਹੈ ਕੁਝ ਸਖਤ ਕੀਤੀ ਜਾਵੇ। ਤੇ ਬਹੁਤ ਮਾੜੀ ਗੱਲ ਆ। ਤੋ ਸਾਨੂੰ ਪਤਾ ਲੱਗਾ ਸੀ ਆ ਕੇ ਦੇਖਿਆ ਤੇ ਇਹ ਵਿਚਾਰੇ ਦਾ 3-4 ਲੱਖ ਦਾ ਨੁਕਸਾਨ ਹੋ ਗਿਆ ਮਿਹਨਤੀ ਬੰਦਾ ਜਿਸ ਬੰਦੇ ਨੇ ਵੀ ਕੰਮ ਕੀਤਾ ਬਹੁਤ ਗਲਤ ਕੀਤਾ ਅਸੀਂ ਤੇ ਆ ਕੇ ਦੇਖਿਆ ਤਾਂ ਅੱਗ ਉਹ ਲੱਗਿਓ ਸੀ ਪਰੇਸ਼ਨ ਸਾਰੇ ਸੀਗੇ ਇਹ ਤਾਂ ਸਮਾਨ ਇਹਨਾਂ ਵਿਚਾਰਿਆਂ ਦੇ ਵਿੱਚ ਹੈਗੇ ਸੀ ਬਹੁਤ ਮਾੜੀ ਗੱਲ ਆ ਬਈ ਇਹ ਚੀਜ਼ਾਂ ਤੇ ਨੱਥ ਪੈਣੀ ਚਾਹੀਦੀ ਸਾਡੇ ਨਾਲ ਤਾਂ ਮਤਲਬ ਕਿ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਮੈਂ ਪਿੰਡ ਬੇੜੋਂ ਦਾ ਸਰਪੰਚ ਆ ਕਿਹਾ ਜਿੱਦਾਂ ਨਾ ਕਿਸੇ ਨੇ ਚੋਰੀ ਕਰਕੇ ਨਾਂ ਨਿਸ਼ਾਨੇ ਮਟਾ ਦਾਂਦਾ ਬਈ ਨੇ ਮੈਂ ਚੋਰੀ ਕੀਤੀ ਹੈ ਭਈ ਨਿਸ਼ਾਨ ਆ ਰਿਹਾ ਅੱਗੇ ਲੱਗੀ ਇੱਥੇ ਇਹਨਾਂ ਦਾ ਕੋਈ 골ਡ ਸਿਗਾ 3-4 ਲੱਖ ਰੁਪਏ ਦਾ ਉਹ ਲੈ ਗਏ ਕੋਈ ਕੱਪੜੇ ਸਿਗੇ ਬਾਕੀ ਬਚਾ ਹੋ ਗਿਆ ਬੈੱਡਪੂੜ ਸਾਰੇ ਇੱਥੇ ਵਸ ਗਏ ਬਚਾ ਹੋ ਗਿਆ ਮਤਲਬ ਕਿ ਅਸੀਂ ਤਾਂ ਇਹ ਕਹਿੰਦੇ ਆ ਵੀ ਪ੍ਰਸ਼ਾਸਨਾ ਕੀ ਕਹਿੰਦੇ ਵੀ ਇਦਾਂ ਦੇ ਬੰਦਿਆਂ ਨੂੰ ਨੱਥ ਪਾਈ ਜਾਵੇ ਜਿਹੜਾ ਕਿਸੇ ਨੂੰ ਨੁਕਸਾਨ ਕਰਦੇ ਕਿਸੇ ਦਾ ਮੰਦਾ ਮਿਹਨਤੀ ਮਿਹਲੇ ਚ ਕੰਮ ਕਰਦਾ ਹੈ ਦਿਨ ਰਾਤ ਮਿਹਨਤ ਕਰਦਾ ਜੀ ਬਾੜੇ ਗਏ ਮੈਸਾ ਚੋਂ ਜਾਂ ਕੁਝ ਕਰਨ ਗਏ ਉਹਦੇ ਬਾਅਦ ਆ ਕੰਮ ਹੋ ਗਿਆ ਜੀ ਇਸ ਕਰਕੇ ਪੁਲਿਸ ਨੂੰ ਮੰਗ ਕਰਦੇ ਆ ਵੀ ਇਹਨੂੰ ਨੱਥ ਪਾਈ ਜਾਵੇ। ਹਾਂਜੀ ਅੱਜ ਸਵੇਰੇ ਸਾਨੂੰ ਸੂਚਨਾ ਮਿਲੀ ਹੈ ਬਿਰਡੂ ਪਿੰਡ ਤੋਂ ਸਰ ਪੰਚੂ ਜੀ ਨੇ ਫੋਨ ਤੇ ਦੱਸਿਆ ਵੀ ਤੇਲੂਰਾਮ ਪੁੱਤਰ ਸ਼ੰਕਰਦਾਸ ਵਾਸੀ ਬਿਰਡੂ ਦੇ ਘਰ ਚੋਰੀ ਹੋਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤਫ਼तीश ਕਰ ਰਹੇ ਹਾਂ। ਚੋਰੀ ਦੇ ਦੌਰਾਨ ਬਰੀਫ ਕੇਸ ਦੇ ਵਿੱਚ ਸਮਾਨ ਗਾਇਬ ਹੋਇਆ ਤੇ ਉਹਨੂੰ ਜਾਂਦੇ ਹੋਏ ਉਹ ਅੱਗ ਲਾ ਕੇ ਬਾਕੀ ਤਬਦੀਸ਼ ਕਰੇ। ਆਜਾ ਜੀ ਉਹ ਬਰੀਫਕੇਸ ਵਿੱਚੋਂ ਜੋ ਸਮਾਨ ਸੀ ਉਹ ਵਿੱਚੋਂ ਲੈ ਗਏ ਤੇ ਜਾਂਦੇ ਹੋਏ ਅੱਗ ਲੱਗ ਗਈ ਹਾਂਜੀ ਹੁਣ ਤਤਸ਼ ਕਰਦੇ ਆਂ ਦੇਖਦੇ ਆਂ ਜੋ ਤਤ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕੱਦ ਨਹੀਂ ਕਰਦੇ